ਨਰਸ ਦੇਖਦੀ ਹੈ, ਅਚਾਨਕ ਇੱਕ ਦਿਨ ਵਨ ਜੈਂਟਲਮੈਨ ਮੂਵਿੰਗ ਅਰਾਊਂਡ, ਇਸ ਤਰ੍ਹਾਂ ਇਸ ਤਰ੍ਹਾਂ ਬਾਰ-ਬਾਰ ਆ ਜਾ ਰਿਹਾ ਹੈ। ਕਹਿੰਦੀ ਹੈ, "I think you are John, looking for your dad." ਉਹਨੇ ਕਿਹਾ, "ਯੈਸ।" ਉਹ ਉਹਦੇ ਕੋਲ ਆਇਆ, ਇਹਨੇ ਉਹਨੂੰ ਕਿਹਾ, "Kindly hold his hand." ਉਹਨੇ ਉਹਦਾ ਹੱਥ ਪਕੜ ਲਿਆ। ਕਹਿੰਦੀ, "So you are John." ਉਹਨੂੰ ਕਹਿੰਦੀ ਹੈ, "Your son is here. You are waiting for the last many months. See, your son is holding your hand." John ਨੇ ਆਪਣੇ ਉਸ ਮਰੀਜ਼ ਫਾਦਰ ਦਾ ਹੱਥ ਪਕੜ ਲਿਆ। Say it is ten o'clock in the morning. ਸ਼ਾਮ ਦੇ ਛੇ ਵੱਜ ਗਏ, ਉਹ ਪਕੜ ਕੇ ਖੜਾ ਰਿਹਾ ਇੰਜ। John is standing and this ਮਰੀਜ਼ lying on the bed holding the hand. ਆਸਤਾ ਆਸਤਾ ਗ੍ਰਿਪ ਛੁੱਟਦੀ ਗਈ ਐਂਡ this ਮਰੀਜ਼ died. John the grip ਛੁੱਟ ਗਈ, ਜੌਨ ਦਾ ਹੱਥ ਛੁੱਟਿਆ। John found that this ਮਰੀਜ਼ is no more. John ਦੌੜ ਕੇ ਨਰਸ ਕੋਲ ਗਿਆ, "Nurse, that patient is no more." ਉਹ ਕਹਿੰਦੀ, "Why you are saying that patient? He is not your dad?" ਕਹਿੰਦਾ, "No, he is not my dad. When I was here, I was looking for somebody who is admitted in this hospital and I have to tell their family. I don't know oh, in which room or which floor they are. But meanwhile, when I was moving around, you said, you are John, your dad is waiting. Then I thought, ਜਿਹੜੇ ਮਰੀਜ਼ ਨੂੰ ਮੈਂ ਦੇਖਣ ਆਇਆ ਉਹਨੂੰ ਤੇ ਮੇਰੀ ਲੋੜ ਪਏਗੀ, ਮੈਂ ਦੇਖਣ ਆਇਆ, ਗੱਲ ਵੱਖਰੀ ਹੈ, but at present this ਮਰੀਜ਼ ਨੀਡਸ ਮੀ, ਤੇ ਮੈਂ ਇਹਦਾ ਹੱਥ ਪਕੜ ਲਿਆ। ਉਹ ਮੈਨੂੰ ਪੁੱਤਰ ਸਮਝ ਕੇ ਹੀ ਹੱਥ ਉਹਨੇ ਪਕੜਿਆ ਹੋਇਆ ਸੀ। You also said ਕਿ ਮੈਂ ਇਹਦਾ ਪੁੱਤਰ ਹਾਂ, ਤਾਂ ਮੈਂ ਸੋਚਿਆ ਥੋੜੇ ਮੋਮੈਂਟਸ ਲਈ ਇਹਦੀ ਸੌਖਿਆਂ ਇਹਤੋਂ ਸੁੱਖ ਮਿਲ ਜਾਏਗਾ, ਤਾਂ ਪੁੱਤਰ ਬਣ ਜਾਓ ਯਾਰ।" John was not really his son. ਸਾਧ ਸੰਗਤ, ਜੇ ਸਾਨੂੰ ਇਹ ਖਿਆਲ ਆਵੇ ਔਰ ਖਿਆਲ ਚਲਾ ਜਾਵੇ, ਮੈਂ ਆਪਣੇ ਗਰਭਪਾਤ ਕਰਾ ਲਿਆ, ਮੈਂ ਇਸ ਸੱਚ ਨੂੰ ਕਨਸੀਵ ਹੀ ਨਹੀਂ ਕਰ ਸਕਿਆ ਕਿ ਮੈਂ ਵੀ ਪਲੇ ਕਰਿਆ ਕਰਾਂ, ਮੈਂ ਦੂਜਿਆਂ ਦਾ ਪੁੱਤਰ ਬਣ ਜਾਇਆ ਕਰਾਂ, ਉਹਨਾਂ ਨੂੰ ਹੈਲਪ ਕਰਿਆ ਕਰਾਂ। ਸਾਧ ਸੰਗਤ ਜੀ, ਸਾਡੇ ਕੋਲ ਧਾਰਮਿਕ ਸਥਾਨ ਤੇ ਟੱਲ ਖੜਕਾ ਖੜਕਾ ਕੇ, ਢੋਲਕੀਆਂ ਵਾਜੇ ਖੜਕਾ ਖੜਕਾ ਕੇ ਸਮਾਂ ਹੀ ਨਹੀਂ ਹੈ। ਅਸੀਂ ਕਦੋਂ ਇੱਥੇ ਹਸਪੀਟਲ 'ਚ ਜਾਇਆ ਕਰਾਂਗੇ? ਅਸੀਂ ਕਦੋਂ ਇਹਨਾਂ ਮਰੀਜ਼ਾਂ ਦਾ ਹੱਥ ਫੜਿਆ ਕਰਾਂਗੇ? ਅਸੀਂ ਤਾਂ ਆਪਣੇ ਗਲੀ ਮੁਹੱਲੇ ਵਿੱਚ ਸਾਡੇ ਨੇੜੇ ਤੇੜੇ ਕੋਈ ਮਾਂ ਪਿਓ ਭੈਣ ਭਰਾ ਰਹਿੰਦੇ ਹੋਣ, ਅਸੀਂ ਉਹਨਾਂ ਦਾ ਧਿਆਨ ਨਹੀਂ ਕਰਦੇ। ਅਸੀਂ ਓਪਰਿਆਂ ਦਾ ਕਦੋਂ ਧਿਆਨ ਰੱਖਿਆ ਕਰਾਂਗੇ? ਅਸੀਂ ਐਵੇਂ ਹੀ ਪੜ੍ਹੀ ਜਾਂਦੇ, ਨਾ ਕੋ ਵੈਰੀ ਨਹੀਂ ਬਿਗਾਨਾ।
ਅਸੀਂ ਐਵੇਂ ਪੜ੍ਹੀ ਜਾਂਦੇ ਹਾਂ, ਕੁਦਰਤ ਕੇ ਸਭ ਬੰਦੇ। ਸਾਧ ਸੰਗਤ ਜੀ, ਮੇਰਾ ਨਾ ਕਈ ਜਨਮ ਸੈਲਗੀਰ ਕਰਿਆ ਹੋ ਰਿਹਾ ਹੈ, ਕਈ ਜਨਮ ਗਰਭ ਹੀਰ ਖਰਿਆ ਹੋ ਰਿਹਾ ਹੈ, ਕਈ ਜਨਮ ਸ਼ਾਖ ਕਰ ਉਪਾਇਆ। ਮੈਂ ਉਹ ਸੁੱਕੀ ਟਾਹਣੀ ਹਾਂ ਜਿਹਦੇ ਤੇ ਕੋਈ ਫਲ ਫਰੂਟ ਨਹੀਂ ਲੱਗਦਾ, ਬਿਲਕੁਲ ਮੈਂ ਸੁੱਕਿਆ। ਲੱਖ ਚੌਰਾਸੀ ਜੋਨ ਭਰਮਾਇਆ, ਇਹ ਮੇਰਾ ਲੱਖ ਚੌਰਾਸੀ ਜੋਨ ਹੁਣੇ ਭਰਮਣਾ ਹੈ। ਐਟ ਪ੍ਰੈਜ਼ੈਂਟ ਮੈਂ ਭਟਕ ਰਿਹਾ ਹਾਂ, ਮੈਂ ਜੋਨਾਂ ਵਿੱਚ ਬਾਰ-ਬਾਰ ਮੇਰਾ ਜੰਮਣ ਮਰਨ ਹੋ ਰਿਹਾ ਹੈ। ਸਾਧ ਸੰਗਤ, ਅਗੇਨ ਮੈਨੂੰ ਨਾ ਇਹ ਕਹਿਣ ਦਾ ਕੋਈ ਹੱਕ ਹੀ ਨਹੀਂ ਹੈ ਕਿ ਪਿਛਲਾ ਜਨਮ ਨਹੀਂ ਹੋਤਾ, ਮੈਨੂੰ ਇਹ ਕਹਿਣ ਦਾ ਵੀ ਕੋਈ ਹੱਕ ਹੀ ਨਹੀਂ ਹੈ ਕਿ ਅਗਲਾ ਜਨਮ ਹੋਤਾ ਹੈ ਕਿ ਨਹੀਂ ਹੋਤਾ, ਪਰ ਮੈਨੂੰ ਇਹ ਸਮਝ ਆ ਰਹੀ ਹੈ ਐਟ ਪ੍ਰੈਜ਼ੈਂਟ ਚੁਰਾਸੀ ਲੱਖ ਜੂਨਾਂ ਭੋਗ ਰਿਹਾ, ਚੁਰਾਸੀ ਲੱਖ ਹੀ ਨਹੀਂ ਕਈ ਕਰੋੜਾਂ ਜੂਨਾਂ ਦੀਆਂ ਆਦਤਾਂ ਮੈਂ ਭੋਗਦਾ ਹਾਂ, ਔਰ ਮੈਂ ਐਟ ਪ੍ਰੈਜ਼ੈਂਟ ਇਸ ਨੂੰ ਰਿਅਲਾਈਜ਼ ਕਰਾਂ ਕਿ ਮੇਰਾ ਇਹ ਅਵਤਰਨ ਹੋ ਗਿਆ ਔਰ ਇਸ ਤੋਂ ਉੱਪਰ ਉੱਠਾਂ। ਜਿਸ ਨੂੰ ਇਹ ਉੱਠਣ ਦੀ ਸਮਝ ਆ ਜਾਏਗੀ ਨਾ, ਉਹ ਜ਼ਰੂਰ ਦੂਜਿਆਂ ਵਾਸਤੇ ਜੀਣਾ ਸ਼ੁਰੂ ਕਰ ਦੇਗਾ। ਇਹ ਸਾਹਮਣੇ ਇੱਕ ਪਾਪਾ ਜੀ ਬੈਠੇ ਨੇ, ਮੈਂ ਉਹਨਾਂ ਦਾ ਨਾਂ ਨਹੀਂ ਲਾਂਗਾ, ਉਹ ਮਨਾ ਕਰਦੇ ਨੇ, ਛੁਪ ਕੇ ਪੈਸੇ ਦੇ ਕੇ ਜਾਂਦੇ ਨੇ। ਜੋ ਟੀਵੀ ਤੇ ਪ੍ਰੋਗਰਾਮ ਆ ਰਿਹਾ, ਭੁਪਿੰਦਰ ਸਿੰਘ ਜੀ, ਇਹ ਟੀਵੀ ਦਾ ਪ੍ਰੋਗਰਾਮ ਬੰਦ ਨਹੀਂ ਹੋਣਾ ਚਾਹੀਦਾ। ਮੈਨੂੰ ਪੈਨਸ਼ਨ ਮਿਲੀ ਸੀ, ਮੈਂ ਪੈਨਸ਼ਨ ਇਕੱਠੀ ਕਰ ਕਰਕੇ ਕਰ ਕਰ ਕਰਕੇ ਇਹ ਦੋ ਲੱਖ ਕਮਾਏ ਨੇ, ਇਹ ਮੇਰੇ ਬੈਂਕ 'ਚ ਪਏ ਸੀ, ਮੈਂ ਐਫ ਡੀ ਤੁੜਾ ਲਿਆਇਆ, ਇਹ ਦੋ ਲੱਖ ਦਿਓ, ਟੀਵੀ ਨਹੀਂ ਬੰਦ ਹੋਣਾ ਚਾਹੀਦਾ। ਸਾਧ ਸੰਗਤ ਜੀ, ਸਾਡਾ ਤਾਂ ਇੱਕ ਮਹੀਨੇ ਦਾ ਹੀ ਤਿੰਨ ਲੱਖ ਤੋਂ ਜ਼ਿਆਦਾ ਖਰਚਾ ਹੈ, ਪਰ ਉਹ ਇਕੱਲੇ ਨੌਕਰੀ ਪੇਸ਼ਾ ਨਹੀਂ, ਰਿਟਾਇਰ ਹੋ ਗਏ, ਪੈਨਸ਼ਨ ਨੂੰ ਐਫ ਡੀ ਤੁੜਾ ਕੇ ਦੇ ਜਾਂਦੇ ਨੇ। ਸਾਧ ਸੰਗਤ ਜੀ, ਅਸੀਂ ਤੁਹਾਡੇ ਕੋਲ ਪੈਸੇ ਮੰਗਣ ਨਹੀਂ ਆਏ, ਰਿਕੁਐਸਟ ਕਰ ਰਹੇ ਹਾਂ, ਜੇ ਤੁਹਾਨੂੰ ਠੀਕ ਲੱਗ ਰਿਹਾ ਕਾਈਂਡਲੀ ਕੰਟਰੀਬਿਊਟ। ਤੁਸੀਂ ਦੋ ਦੋ ਤਿੰਨ ਤਿੰਨ ਚਾਰ ਚਾਰ ਘਰ ਦੇ ਮੈਂਬਰ ਹੋ, ਚਾਰ ਦੇ ਬਰਥਡੇ ਦੀ ਮਨੀ ਇਕੱਠੀ ਕਰੋ, ਚਾਰ ਦਿਨ ਟੀਵੀ ਦਾ ਪ੍ਰੋਗਰਾਮ ਚੱਲ ਜਾਏਗਾ। ਵੈਰੀ ਸਿੰਪਲ, ਤਿੰਨ ਸੌ ਪੈਂਹਠ ਦਿਨ ਨੇ, ਤੁਸੀਂ ਇੱਕ ਬੱਚੇ ਦਾ ਬਰਥਡੇ ਮਨਾਉਂਦੇ ਹੋ, ਤੁਸੀਂ ਉਹਦੀ ਇਕੁਅਲ ਦੇ ਜਾਓ, ਚਾਰ ਬੰਦੇ ਹੋ, ਚਾਰ ਦਾ ਮਨਾਉਂਦੇ ਹੋ, ਉਹਦੇ ਇਕੁਅਲ ਦੇ ਜਾਓ। ਫੋਕੀਆਂ ਜਿਹੀਆਂ ਚੁੰਝ ਵਾਲੀਆਂ ਟੋਪੀਆਂ ਪਾ ਕੇ, ਕੇਕ ਕੱਟ ਕੇ ਖਾ ਕੇ, ਹੈਪੀ ਬਰਥਡੇ ਟੂ you ਕਰਕੇ ਖਾ ਪੀ ਕੇ, ਉਹਦੇ 'ਚ ਫੈਟਨਿੰਗ ਹੀ ਕਰੀਮ ਹੀ ਹੁੰਦੀ ਹੈ, ਹੁੰਦਾ ਕੁਛ ਨਹੀਂ ਹੈ। ਅਸੀਂ ਕੀ ਕਰਦੇ ਪਏ ਹਾਂ? ਅਨਫਰੂਟਫੁਲ ਐਕਸਰਸਾਈਜ਼ ਕਰਦੇ ਪਏ ਹਾਂ। When we will live for others? ਸਾਡਾ ਗਰਭਪਾਤ ਹੈ, ਅਸੀਂ ਚੁਰਾਸੀ ਲੱਖ ਜੂਨਾਂ ਭਟਕ ਰਹੇ ਹਾਂ। ਹੁਣ ਮੈਂ ਸੈਲਗੀਰ ਕਰਿਆ ਤੋਂ ਅਗਲੀ ਜੂਨ ਤੇ ਚਲਦਾ, ਜਬ ਇਹ ਜਾਣਾ ਮੈਂ ਕਿਸ ਕਰਤਾ ਤਬ ਲਗ ਗਰਭ ਜੂਨ ਮੈਂ ਫਿਰਤਾ, ਮੈਂ ਗਰਭ ਜੂਨ ਵਿੱਚ ਫਿਰਦਾ ਰਹਿੰਦਾ ਔਰ ਬੜਾ ਆਪਣੇ ਆਪ ਨੂੰ ਧਰਮੀ ਸਮਝਦਾ ਔਰ ਬੜਾ ਕਰਤਾ ਸਮਝਦਾ। ਮੇਰੇ ਬਿਨਾਂ ਕੱਲ੍ਹ ਹਨੇਰਾ ਹੋ ਜਾਏਗਾ, ਮੇਰੇ ਬਿਨਾਂ ਸੂਰਜ ਨਹੀਂ ਚੜ੍ਹੇਗਾ, ਮੇਰੇ ਬਿਨਾਂ ਧਰਮ ਨਹੀਂ ਚੱਲੇਗਾ, ਮੇਰੇ ਬਿਨਾਂ ਘਰ ਨਹੀਂ ਚੱਲੇਗਾ, ਮੈਂ ਕਮਾ ਕੇ ਨਾ ਆਵਾਂ ਭੁੱਖੇ ਮਰੋਗੇ। ਇਹ ਸਾਰੀਆਂ ਗੱਲਾਂ ਮੈਂ ਗਰਭ ਜੂਨ ਵਿੱਚ ਫਿਰਦਾ ਰਹਿੰਦਾ। ਨਾਮ ਬਿਨਾਂ ਜੋ ਪੈਰੇ ਖਾਏ ਜਿਉ ਕੂਕਰ ਜੂਠਨ ਮੈਂ ਪਾਏ।
ਸਵਾਨ ਪੂਛ ਜਿਉ ਭਇਓ ਨਾ ਸੂਦੋ, ਬਹੁਤ ਯਤਨ ਮੈਂ ਕੀਓ। ਜਿਤਨਾ ਮੈਨੂੰ ਸੱਚ ਦੱਸਿਆ ਜਾਂਦਾ ਹੈ ਔਰ ਮੈਂ ਸਟੱਬਨ ਹੋ ਕੇ ਸਿੱਧਾ ਹੁੰਦਾ ਹੀ ਨਹੀਂ ਹਾਂ, ਤਾਂ ਮੈਂ ਕੁੱਤੇ ਦੀ ਪੂੰਛ ਦੀ ਨਿਆਈ ਹਾਂ। ਦੁਨਿਆਵੀ ਕਾਮਯਾਬੀ ਜਾਂ ਧਨ ਪਦਾਰਥਾਂ ਦੀ ਪ੍ਰਾਪਤੀ ਲਈ ਹਰ ਕਿਸੇ ਨੂੰ ਮਾਈ ਬਾਪ ਬਣਾ ਕੇ ਆਪਣਾ ਉੱਲੂ ਸਿੱਧਾ ਕਰਦਾ, ਮੈਂ ਮੈਂ ਬਿਲਕੁਲ ਕੁੱਤੇ ਦੀ ਨਿਆਈ ਹਾਂ। ਸਾਕਤ ਸੁਆਨ ਕਹੀਅਤ ਬਹੁ ਲੋਭੀ, ਬਹੁ ਦੁਰਮਤ ਮੈਲ ਭਰੀਚੈ। ਲੋਭ ਲਹਿਰ ਸਭ ਸੁਆਨ ਹਲਕ ਹੈ। ਸਾਧ ਸੰਗਤ, ਜਦੋਂ ਕੁੱਤਾ ਮੇਰਾ ਪਾਗਲ ਹੋ ਜਾਏ ਤਾਂ ਮੈਂ ਆਪਣੇ ਮਾਲਿਕ ਦਾ ਵਫਾਦਾਰ ਨਹੀਂ ਰਹਿੰਦਾ। ਸੁਆਨ ਹਲਕ ਹੈ। ਮੇਰਾ ਮਾਲਿਕ ਰੱਬ ਜੀ ਨੇ, ਮੇਰਾ ਜਗਦੀਸ਼, ਮੇਰੇ ਅੰਦਰ ਵਸਦੇ ਰੱਬ ਜੀ, ਮੈਂ ਉਹਨਾਂ ਦਾ ਵੀ ਵਫਾਦਾਰ ਨਹੀਂ ਰਹਿੰਦਾ। ਉਸ ਦਾ ਵਫਾਦਾਰ ਹੋ ਜਾ, ਤੇਰਾ ਕੁੱਤਾ ਟਰਾਂਸਫਾਰਮ ਹੋ ਜਾਏਗਾ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇਕ ਮਨ ਇੱਕ ਚਿਤ। ਕੁੱਤਾ ਤੇਰਾ ਫਿਕਸ ਅਪ ਹੋ ਸਕਤਾ ਹੈ, ਕੁੱਤਾ ਮਾਰਨਾ ਨਹੀਂ ਹੈ, ਕੁੱਤਾ ਐਲੀਵੇਟ ਕਰਨਾ ਹੈ। ਖੋਤਾ, ਧਰਮ ਗ੍ਰੰਥ ਪੜ੍ਹ ਪੜ੍ਹ ਕੇ ਯਾਦ ਕਰਨਾ, ਬਹਿਸਾਂ ਕਰਨੀਆਂ, ਪਰ ਅਮਲੀ ਜੀਵਨ ਨਾ ਜੀਣਾ। ਮੈਂ ਖੋਤੇ ਦੀ ਜੂਨੀ ਚ ਹਾਂ। ਪੜ੍ਹਾਈ ਕਰਕੇ ਵੀ ਜੇਕਰ ਮੈਂ ਕਰਤੂਤਾਂ ਗਧੇ ਵਾਲੀਆਂ ਕਰਦਾ ਹਾਂ ਤਾਂ ਕੀ ਮੈਂ ਮਨੁੱਖ ਹਾਂ? ਨਹੀਂ। ਨਾਨਕ ਤੇ ਨਰ ਅਸਲ ਖਰ ਜੇ ਬਿਨ ਗੁਣ ਗਰਬ ਕਰੰਤ। ਇਹ ਸਾਡੀ ਇੰਟਰੋਸਪੈਕਸ਼ਨ ਹੋ ਰਹੀ ਹੈ, ਅਸੀਂ ਆਪਣੀ ਪੜਚੋਲ ਕਰ ਰਹੇ ਹਾਂ। ਮੱਖੀ, ਜੋ ਅਸੀਂ ਸੱਚ ਦੀ ਸੰਗਤ ਲਈ ਇਕੱਤਰਿਤ ਹੁੰਦੇ ਹਾਂ ਤਾਂ ਅਸੀਂ ਸ਼ਹਿਦ ਦੀ ਮੱਖੀ ਹਾਂ, ਹਨੀ ਬੀ ਹਾਂ। सत संगत मिल रही है माधो जैसे मधप मखीरा। अगर हम सच की संगत करने के लिए कहीं भी इकट्ठे होते हैं तो शहद के छत्ते के ऊपर जैसे मक्खियां इकट्ठी होती हैं, हम वो वाली मक्खी हैं। लेकिन अगर हम गंदगी, निंदा, भैड़ करने के लिए, मंसूबे गंदे गंदे बनाने के लिए, दूसरों की निंदा करने के लिए, गंदगी वाले ख्यालों के लिए इकट्ठे होते हैं, तो हम विष्ठा की मक्खी हैं, गंदगी की मक्खी हैं, बिगंद की मक्खी हैं। ਸਾਧ ਸੰਗਤ, ਅੱਜ ਮੈਂ ਆਪਣਾ ਆਰਟੀਕਲ ਨਹੀਂ ਲਿਆਇਆ। ਇਹ ਆਰਟੀਕਲ ਸੱਤ ਸਾਲ ਪਹਿਲਾਂ ਲਿਖਿਆ ਸੀ। वैश्या किसको बोलते हैं? वैश्या जिस स्त्री को जबरदस्ती मजबूरी में पकड़ के और उसको एक चार दीवारी के अंदर बंद करके मर्दों ने अपनी वासना पूरी की है, उस स्त्री को वैश्या नहीं कहते हैं। ਅੰਤਕਾਲ ਜੋ ਲక్ష్ਮੀ ਸਿਮਰੇ ਐਸੀ ਚਿੰਤਾ ਮੈਂ ਜੋ ਮਰੇ ਵਾਲੇ ਸ਼ਬਦ ਵਿੱਚ ਤਾਂ ਕਹਿੰਦੇ ਪਏ ਨੇ ਕਿ ਜੋ ਅੰਤਕਾਲ ਬੇਸਵਾ ਜੋਨ ਵੱਲ ਪਰਤਦਾ ਹੈ, ਉਹ ਉਹਦਾ ਜੀਂਦੇ ਜੀ ਇਸ ਵੇਲੇ ਵੈਸ਼ ਵੈਸ਼ਿਆ ਬਣ ਰਿਹਾ ਹੈ, ਜਦੋਂ ਉਹ ਇਸ ਮੰਦੇ ਖਿਆਲ ਵਿੱਚ ਫਸ ਚੁੱਕਾ ਹੈ। ਕਿਹੜੇ? जो इंसान दीन ईमान बेचता है वो वैश्या है।
ਲੱਖ ਚੌਰਾਸੀ ਜੂਨ ਭਰਮਾਇਆ। ਹੁਣ ਮੈਨੂੰ ਇਸ ਤੋਂ ਅੱਗੇ ਠੀਕ ਕੀਤਾ ਜਾਏਗਾ ਨਾ। ਸਾਧ ਸੰਗਤ ਜੀ, ਹੁਣ ਤੱਕ ਕੀ ਹੋਇਆ? ਮੈਂ ਕੀਟ ਪਤੰਗਾ ਮਹਿਸੂਸ ਕਰ ਰਿਹਾ ਵਾਂ, ਗਜਮੀਨ ਕੁਰੰਗਾ, ਹਾਥੀ ਤੇ ਮੱਛੀ ਤੇ ਹਿਰਨ ਮਹਿਸੂਸ ਕਰ ਰਿਹਾ ਵਾਂ। ਮੇਰੇ ਅੰਦਰ ਇਹ ਆਦਤਾਂ ਨੇ, ਪੰਖੀ ਤੇ ਸਰਪ ਵਾਲੀਆਂ ਆਦਤਾਂ ਨੇ, ਘੋੜੇ ਤੇ ਬੈਲ ਵਾਲੀਆਂ ਆਦਤਾਂ ਨੇ। ਇਸ ਤੋਂ ਇਲਾਵਾ ਕਹਿੰਦੇ ਪਏ ਨੇ ਮੇਰੇ ਅੰਦਰ ਸੈਲਗਿਰ ਕਰਿਆ, ਮੈਂ ਹਾਰਡ ਹਾਰਟਿਡ ਹਾਂ, ਪੱਥਰ ਹਾਂ, ਮੈਂ ਮੇਰਾ ਮੈਨੂੰ ਚੰਗੇ ਖਿਆਲ ਕਨਸੀਵ ਹੀ ਨਹੀਂ ਹੁੰਦੇ, ਮੇਰੀ ਮੇਰੀ ਸੁੱਕੀ ਸ਼ਾਖ ਹੈ। ਮੈਂ ਇਸ ਤਰੀਕੇ ਨਾਲ ਇਹ ਸਾਰੀਆਂ ਜੂਨਾਂ 'ਚ ਭਰਮਦਾ ਰੋਜ਼-ਰੋਜ਼। ਜਿਤਨੇ ਨਰਕ ਸੋ ਮਨਮੁਖ ਭੋਗੈ। ਮੈਂ ਰੋਜ਼-ਰੋਜ਼ ਇਤਨੇ ਨਰਕ ਭੋਗਦਾ, ਮੈਂ ਮਨਮੁਖ ਗਰਭ ਜੂਨੀ ਨਿਤ ਪਾਉਂਦਾ ਜੀ, ਮੈਂ ਰੋਜ਼-ਰੋਜ਼ ਰੂਪ ਵਟਾਂਦਾ, ਮੁਖੌਟੇ ਬਦਲਦਾ। ਇਹ ਸਟਾਰਟ ਹੋਇਆ ਸੀ ਇੱਥੋਂ ਸੈਮੀਨਾਰ। ਮੈਂ ਮੁਖੌਟੇ ਬਦਲਦਾ, ਮੈਂ ਹਿਪੋਕਰੇਟ ਹਾਂ, ਮੈਂ ਬਹਿਰੂਪੀਆ ਹਾਂ, ਮੈਂ ਜੀਉ ਮੈਲੇ ਬਾਹਰੋਂ ਨਿਰਮਲ ਹਾਂ। ਹੁਣ ਮੈਨੂੰ ਐਲੀਵੇਟ ਕਰਨ ਲੱਗੇ ਨੇ। ਮਨੂੰ ਕਹਿੰਦੇ ਨੇ ਸਤਿਗੁਰ ਦੀ ਮੱਤ ਲੈ ਲੈਣਾ, ਸੋਲੂਸ਼ਨ ਸ਼ੁਰੂ ਹੋਣ ਲੱਗਾ। ਮੱਤ ਨੂੰ ਜਗਾ ਲੈ, ਇਸ ਚੁਰਾਸੀ ਲੱਖ ਜੂਨ ਦੇ ਚੱਕਰਵਿਊ ਤੋਂ ਨਿਕਲ ਸਕਦਾ ਹੈ। ਦੁਰਲਭ ਦੇਹ ਚੰਗੇ ਗੁਣਾਂ ਦਾ, ਗੁਣਾਂ ਕਾ ਹੋਵੇ ਵਾਸਲਾ, ਕੱਢ ਵਾਸ ਲੀਜੇ ਕਰ ਲੈ। ਸ਼ਰਤ ਕੀ ਰਹੇਗੀ? ਜਨਮ ਜਨਮ ਕੀ, ਇਹ ਜਿਹੜੇ ਭੈੜੇ ਭੈੜੇ ਤੂੰ ਮੰਦੇ ਖਿਆਲ ਉਹਨਾਂ ਦੇ ਜੀਂਦਾ ਹੈ, ਜਨਮ ਜਨਮ ਕੀ ਸੋਈ ਜਾਗੀ, ਜਗਾ ਲੈ। मैं ਜਦੋਂ सो जाता हूं तो मेरी मत सो जाती है, मैं हाथी बन जाता हूं। सो जाता हूं तो कुत्ता बन जाता हूं, सो जाता हूं तो ਭੈੜੇ बोल बोलता हूं। मैं सो गया, ਜਨਮ ਜਨਮ ਕੀ ਸੋਈ ਜਾਗੀ, ਇੱਕ ਇੱਕ ਅਵਗੁਣ ਤੋਂ ਮੈਨੂੰ ਜਾਗਣਾ ਹੈ। ਜਨਮ ਜਨਮ ਕੀ ਸੋਈ ਜਾਗੀ, ਤਾਂ ਸੋਈ ਜਾਗੀ ਵਾਸਤੇ ਕਰਨਾ ਪੀ ਪਏਗਾ। ਮੇਰੇ ਇੱਕ ਇੱਕ ਅਵਗੁਣ ਤੋਂ ਛੁੱਟਣ ਵਾਸਤੇ ਮੈਨੂੰ ਉਸ ਤੋਂ ਤੌਬਾ ਕਰਨੀ ਪਏਗੀ। यार बहुत ये गंदी गलियों से छोड़ आए हम वो गलियां छोड़ा। ਜੋ ਜੋ ਤੋਬਾ ਕਰਾਂਗੇ, ਰਿਅਲਾਈਜ਼ ਕਰਨ ਤੋਂ ਬਾਅਦ ਉਸ ਤੋਂ ਛੁੱਟਾਂਗੇ ਔਰ ਉਹ ਦਵਾਈ ਸਾਨੂੰ ਕਾਰਗਰ ਹੁੰਦੀ ਜਾਏਗੀ। ਨਹੀਂ ਤੇ ਦਵਾਈ ਕਾਰਗਰ ਨਹੀਂ ਨਾ ਹੋਏਗੀ, ਸਾਨੂੰ ਖਾਣੀ ਨਹੀਂ ਆਏਗੀ। ਸਿੰਪਲੀ ਡਾਕਟਰ बोल रहा है आपको ये बीमारी है, ये दवाई रात को सोते टाइम तीन चम्मच ले लेना। मरीज नेक्स्ट जाया, डॉक्टर साहब मैं ठीक नहीं हुआ। क्यों? मेरे घर तीन चम्मच है ही नहीं। ਨਹੀਂ ਸਮਝਿਆ ਨਾ ਧਰਮ ਨੂੰ। ਸਾਧ ਸੰਗਤ ਜੀ, ਅਸੀਂ ਧਰਮ ਨੂੰ ਨਹੀਂ ਸਮਝਦੇ ਹਾਂ ਤਾਂ ਸਾਡੇ ਉੱਤੇ ਅਪਲਾਈ ਹੀ ਨਹੀਂ ਹੁੰਦਾ। ਸਮਝੀਏ ਤਾਂ ਅਪਲਾਈ ਹੋ ਸਕਦਾ ਹੈ, ਬੜਾ ਸਿੰਪਲ ਹੈ।
तुम्हारे को खांसी हो गई है, दमा हो गया है, तुम हुक्के पानी से दूर रहा करो। ओके। ਥੋੜੇ ਦਿਨਾਂ ਬਾਅਦ ਪਤਾ ਲੱਗਿਆ ਦਮਾ ਹੋਰ ਵੱਧ ਗਿਆ, ਤਬੀਅਤ ਹੋਰ ਖਰਾਬ ਹੋ ਗਈ। डॉक्टर साहब, मैं तो हुक्के पानी से दूर रहता हूँ। कहता, लगता नहीं, तुम्हारे मुंह से तो अभी भी तंबाकू पीने की स्मेल आ रही है, कैसे दूर हो गए हो? कहता, आपने कहा था हुक्के पानी से दूर रहा करो, मैंने नेक्स्ट बेडरूम में हुक्का रख दिया है, वहां से पाइप लगा के दूर बैठता हूं ना, पीता हूं यहाँ पे। ਸਾਧ ਸੰਗਤ ਜੀ, ਇਹ ਵਾਲੇ ਜਿਹੜੇ ਜੋਕ ਦੇ ਥਰੂ ਕਟਾਕਸ਼ ਹੁੰਦੇ ਨੇ ਨਾ, ਇਹ ਸਾਨੂੰ ਜਗਾਉਂਦੇ ਨੇ, ਸਾਨੂੰ ਟੁੰਬਦੇ ਨੇ, ਤਾਂ ਕਿ ਅਸੀਂ ਇਸ ਪਾਸੋਂ ਜਾਗੀਏ। ਜੇ ਜਾਗਾਂਗੇ ਨਾ, ਤਾਂ ਮਰਨ ਤੋਂ ਬਾਅਦ ਵਾਲੇ ਸਵਰਗ ਨੂੰ ਭੁੱਲ ਜਾਵਾਂਗੇ। Am I right? ਜੇ ਜਾਗਾਂਗੇ ਤਾਂ ਇਹਨੂੰ ਸਵਰਗ ਬਣਾਵਾਂਗੇ ਨਾ? ਬਣਾਵੋਗੇ? ਫਿਰ ਤਾਂ ਨਹੀਂ ਕਹੋਗੇ मरने के बाद स्वर्ग जाना है या नर्क जाना है। फिर तो नहीं कहोगे मरने के बाद कोई सजा मिलती है या नहीं मिलती है। ਸਾਧ ਸੰਗਤ, ਸਾਨੂੰ ਭੁਲੇਖਾ ਪਾਇਆ गया है, धर्म के नाम पर हमको डराया गया है। ऐसे करोगे ऐसे हो जाएगा, ऐसे करोगे तुम और जब सताएंगे, ऐसे करोगे घसीट के ले जाएंगे, तुमको नरक में कढ़ाई में तल देंगे, वहां पर ये करना होगा, वो करना होगा, ऐसे कर देना। इससे डर लगता है। वहां स्वर्ग होगा, वहां जन्नत होगी, उसमें तेरे को वहां शराब की नदियां लगी होंगी, वहां पर अप्सरा मिलेगी, ਤੈਨੂੰ ਹੂਰਾਂ ਮਿਲਣਗੀਆਂ। ਇਹੀ ਸਾਰੇ ਨੂੰ ਗਿਮਿਕਸ ਦੱਸੇ ਹੋਏ ਨੇ ਔਰ ਇਸ ਪਾਸੇ ਪਨਿਸ਼ਮੈਂਟ ਦੱਸੀ ਨੇ। Am I right? ਡਰਾਇਆ ਹੋਇਆ ਹੈ। ਸਾਧ ਸੰਗਤ ਜੀ, ਇਹ ਮੇਰੀ ਭੈੜੀ ਮੱਤ ਜਿਹੜੀ ਮੈਨੂੰ ਵੈਸ਼ਿਆ ਬਣਾਉਂਦੀ ਹੈ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਵੇਸ਼ਿਆ ਜੋਨ ਵਲ ਵਲ ਉਤਰ, ਵੈਸਵਾ ਜੋਨ ਵਲ ਵਲ ਉਤਰੈ। ਜਦੋਂ ਇਹ ਮੇਰੀ ਮੱਤ ਮੈਂ ਇਹਨੂੰ ਹਟਾਵਾਂਗਾ ਨਾ, ਇਹਨੂੰ ਜਦੋਂ ਮੈਂ ਸਵਰਗ ਭੇਜਾਂਗਾ, ਮੀਨਸ ਜਦੋਂ ਮੈਂ ਵਿਜ਼ਡਮ ਲਵਾਂਗਾ ਔਰ ਇਹਨੂੰ ਠੀਕ ਕਰਾਂਗਾ ਨਾ, ਤਾਂ ਮੇਰੇ ਮਨ ਦੀ ਧਰਤੀ ਦਾ ਜਗਦੀਸ਼ ਮੈਨੂੰ ਪ੍ਰਾਪਤ ਔਰ ਮੇਰੀ ਇਸ ਧਰਤੀ ਤੇ ਸਵਰਗ ਬਣੇਗਾ। Am I right? Make sense? Yes. ਆਪਣੀ ਗੰਦੀ ਮਤ ਇਸਤਰੀ ਛੋੜਨੀ ਪਏਗੀ। गंदी मत रूपी स्त्री। वाइफ को छोड़ने की बात नहीं चल रही, पति से तलाक लेने की बात नहीं चल रही, ਮਾਂ ਪਿਓ ਭੈਣ ਭਰਾ बच्चे छोड़ के जंगल जाने की बात नहीं चल रही। ਭੈੜੀ ਮੱਤ ਤੋਂ ਛੁੱਟ ਜਾ। ਤੂਫਾਨ ਵਿੱਚ ਵੱਡੇ ਵੱਡੇ ਪੇੜ ਢਹਿ ਪੈਂਦੇ ਨੇ, ਜੋ ਨਹੀਂ ਢਹਿੰਦੇ ਨੇ ਉਹ ਝੁਕਣਾ ਜਾਣਦੇ ਨੇ। ਹੰਬਲਨੈਸ। ਅਸੀਂ ਬਾਂਸ ਵਾਂਗੂ ਹੰਕਾਰੇ ਰਹਿੰਦੇ ਹਾਂ, ਪਰ ਸੱਚ ਸੁਣ ਸੱਚ ਦੀ ਖੁਸ਼ਬੂ ਨਹੀਂ ਲੈਣਾ ਚਾਹੁੰਦੇ। ਬਾਂਸ ਕੀ ਕਰਦਾ ਹੈ? ਕਬੀਰ ਬਾਂਸ ਬਡਾਈ ਬੂੜਿਆ ਇਉ ਮਤ ਡੂਬੋ ਕੋਇ, ਚੰਦਨ ਕੇ ਨਿਕਟੇ ਬਸੇ ਬਾਂਸ ਸੁਗੰਧ ਨਾ ਹੋਏ। ਅਬੇ ਬਾਂਸ ਚੰਦਨ ਕੇ ਪਾਸ ਰਹਤਾ, ਸੁਗੰਧ ਨਹੀਂ ਲੈਤਾ, ਆਕੜਿਆ ਰਹਿਣਾ ਹੈ। ਜੇਕਰ ਸੱਚ ਦਾ ਪੱਲਾ ਫੜ ਕੇ ਸੰਤੋਖੀ ਰਹਿੰਦੇ ਹਾਂ ਤਾਂ ਅਸੀਂ ਸੱਚ ਦੇ ਵਫਾਦਾਰ ਹਾਂ। ਵਫਾਦਾਰੀ ਵਾਲਾ ਕੁੱਤੇ ਵਾਲਾ ਗੁਣ ਮੇਰਾ ਉਜਾਗਰ ਹੋ ਗਿਆ, ਉਸਨੂੰ ਰਿਜ਼ਕ ਦਿਆ ਸਭੂ ਕੋ ਤਦ ਕਾ ਪ੍ਰਾਪਤ ਹੋ ਗਿਆ।
ਬਰਫਾਨੀ ਪਹਾੜੀਆਂ ਵਿੱਚ ਸਾਧ ਸੰਗਤ ਜੀ ਇੱਕ ਕੁੱਤੇ ਦਾ ਨਾਂ ਰੱਖਿਆ ਗਿਆ ਸੇਂਟ ਬਰਨਾਰਡ। ਸੇਂਟ ਬਰਨਾਰਡ ਕੁੱਤੇ ਨੂੰ ਸੰਤ ਕਹਿਣਾ ਸ਼ੁਰੂ ਕਰ ਦਿੱਤਾ ਜਦੋਂ ਤੋਂ ਉਹ ਕੁੱਤਾ ਬਰਫਾਨੀ ਪਹਾੜੀਆਂ ਤੇ ਲੋਕਾਂ ਦੀ ਡੈੱਡ ਬਾਡੀ ਨੂੰ ਜਾਂ ਕੋਈ ਇੰਜਰਡ ਹੈ ਉਹਨਾਂ ਨੂੰ ਪਕੜ ਕੇ ਘਸੀਟ ਕੇ ਉਹਦੇ ਘਰ ਤੱਕ ਪਹੁੰਚਾ ਦਿੰਦਾ ਹੈ। ਚੰਗੇ ਕਰਮ ਕਰਦਾ ਕੁੱਤਾ ਤਾਂ ਉਸ ਕੁੱਤੇ ਨੂੰ ਉੱਥੇ ਤੱਕ ਪਹੁੰਚਾ ਦਿੱਤਾ। ਸਾਧ ਸੰਗਤ ਜੀ, ਆਪਣੇ ਨਾਲ ਕੰਪੇਅਰ ਕਰਕੇ ਦੇਖੋ, ਪਸ਼ੂ ਮਿਲੈ ਚੰਗਿਆਈਆਂ ਖੜ ਖਾਵੇਂ ਅੰਮ੍ਰਿਤ ਦੇ। ਪਸ਼ੂ पत्ते खाते हैं, घास खाते हैं और दूध देते हैं। ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇਂ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਸਾਧ ਸੰਗਤ ਜੀ, ਅਸੀਂ ਚੰਗਾ ਭਲਾ ਖਾ ਪੀ ਕੇ ਹੰਢਾ ਕੇ ਤ੍ਰਿਗਾਕਾਰ ਕੰਮ ਕਰਦੇ ਹਾਂ। ਲਾਨਤ ਵਾਲੇ ਕਰਸਟ ਵਾਲੀ ਜੀਵਨੀ ਬਣਾਈ ਹੋਈ ਹੈ। ਇਸ ਜੀਵਨੀ ਤੋਂ ਟਰਾਂਸਫਾਰਮ ਹੋ ਰਹੇ ਹਾਂ ਅੱਜ ਅਸੀਂ, ਇਸ ਤੋਂ ਟਰਾਂਸਫਾਰਮ ਹੋਣਾ ਹੈ। ਪਸ਼ੂ ਕੋਲੋਂ ਇਹ ਗੁਣ ਲੈਣਾ ਹੈ। पत्ते खाते हो और दूध देते हो, हम तो भोजन भी खाते हैं, तुम्हारा दूध भी पीते हैं, पर लोगों का खून चूसते हैं। ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੇ ਰਤ ਪੀਵੇ ਮਾਣਸਾ। लोगों का जो खून चूसता है, ਤਿਨ ਕਿਉ ਨਿਰਮਲ ਚੀਤ। ਉਹਦਾ ਚਿੱਤ ਨਿਰਮਲ ਨਹੀਂ ਨਾ ਹੋਏਗਾ। ਸਾਨੂੰ ਸਮਝਾਇਆ, ਤੂੰ ਪਸ਼ੂ ਕੋਲੋਂ ਚੰਗੇ ਗੁਣ ਸਿੱਖ, ਪਸ਼ੂ ਦੀਆਂ ਗਲਤ ਆਦਤਾਂ ਨਾ ਸਿੱਖ। ਜੋ ਪਸ਼ੂ ਹਰੇ ਪੱਤੇ ਖਾ ਲੈਂਦੇ ਨੇ ਉਹਨਾਂ ਦੇ ਚੰਗੇ ਗੁਣ ਸਿੱਖ, ਉਹਨਾਂ ਵਾਂਗੂ ਵਿਜ਼ਡਮ ਦਾ ਦੁੱਧ ਆਪਣੇ ਸਾਰੇ ਇੰਦਰੇ ਗਿਆਨ ਇੰਦਰੇ ਨੂੰ ਪਿਲਾ। ਉੱਚੇ ਪਹਾੜ ਦੀ ਚੋਟੀ ਬਣਨ ਦੇ ਬਦਲੇ ਨੀਵੇਂ ਤਲਾਬ ਜਾਂ ਝੀਲ ਬਣ ਕੇ ਬਰਸਾਤ ਦਾ ਪਾਣੀ ਇਕੱਤਰਿਤ ਕਰ ਸਕਦੇ ਹਾਂ, ਤਾਂ ਕਿ ਮਨੁੱਖਤਾ ਦੇ ਕੰਮ ਵੀ ਆਏ, ਪਸ਼ੂ ਪੰਛੀ ਵੀ ਇਹਦੇ ਚੋਂ ਪਾਣੀ ਪੀ ਸਕਣ। ਵੈਰ ਵਿਰੋਧ ਤੇਰ ਮੇਰ ਦੇ ਭੇਦ ਭਾਵ ਨੂੰ ਛੱਡ ਕੇ ਮਨੁੱਖ ਨੂੰ ਕਹਿ ਰਹੇ ਨੇ, ਤੂੰ ਖੁਦਗਰਜ਼ ਨਾ ਬਣ, ਨਮਰਤਾ ਭਰਪੂਰ ਜੀਵਨ ਜੀ, ਊਚ ਨੀਚ ਦਾ ਭੇਦ ਮਿਟਾ ਦੇ। ਕਬੀਰ ਮਨ ਮੈਦਾਨ ਕਰ, ਟੋਏ ਟਿੱਬੇ ਲਾਹ। ਸਾਧ ਸੰਗਤ ਜੀ, ਅਸੀਂ ਤੇ ਟੋਏ ਟਿੱਬੇ ਰੱਖੇ ਹੋਏ ਨੇ, ਮੈਂ ਉੱਚਾ ਤੁਸੀਂ ਨੀਵੇਂ ਹੋ। ਕੋਈ ਸੋਚ ਰਿਹਾ ਹਮ ਨੀਵੇਂ ਆ ਤੁਸੀਂ ਉੱਚੇ ਹੋ। ਸਾਧ ਸੰਗਤ, ਇਹਨਾਂ ਗੱਲਾਂ ਨਾਲ ਕੁਝ ਨਹੀਂ ਹੁੰਦਾ। ਅਸੀਂ ਇਹ ਟੋਏ ਟਿੱਬੇ ਬਣਾਏ ਨੇ, ਮੈਦਾਨ ਨਹੀਂ ਕੀਤਾ, ਮਨ ਨੂੰ ਬਰਾਬਰ ਨਹੀਂ ਕੀਤਾ। ਸਾਨੂੰ ਕੰਪੀਟੀਸ਼ਨ ਦੀ ਬਿਮਾਰੀ ਚੰਬੜ ਗਈ ਹੈ। ਕੰਪੀਟੀਸ਼ਨ ਦੀ ਬਿਮਾਰੀ ਸਾਨੂੰ ਇਸ ਪਾਸੇ ਸੁੱਟਦੀ ਜਾਂਦੀ ਹੈ। ਅਸੀਂ ਧੱਕੇ ਜਾ ਰਹੇ ਹਾਂ ਉਸ ਪਾਸੇ, ਅਸੀਂ ਡੇ ਬਾਈ ਡੇ ਟੈਂਪਟਿੰਗ ਹੁੰਦੇ ਜਾ ਰਹੇ ਹਾਂ ਕੰਪੀਟੀਸ਼ਨ ਦੀ ਰੇਸ ਵਿੱਚ।
ਔਰ ਆਪਣੇ ਮਾਤਾ ਪਿਤਾ ਤੋਂ ਦੂਰ ਹੁੰਦੇ ਜਾ ਰਹੇ ਹਾਂ। ਸਾਧ ਸੰਗਤ, ਕੰਪੀਟੀਸ਼ਨ ਤੇ ਬਾਜ਼ਾਰ ਵਿੱਚ ਰਹੇਗਾ, ਸਹੀ ਹੈ ਸੁਣੋ, ਪਰ ਕੰਪੀਟੀਸ਼ਨ ਦੀ ਇਹ ਵਾਲੀ ਬਿਰਤੀ ਕਿ ਮੈਂ ਹਰ ਹਾਲਤ ਵਿੱਚ ਕੁਆਲੀਫਾਈ ਕਰਕੇ ਸਭ ਨੂੰ ਦਿਖਾ ਦੇਣਾ ਮੈਂ ਸੁਪਰਮੈਨ ਹਾਂ, ਮੈਂ ਇਹ ਅਚੀਵ ਕਰ ਲਿਆ, ਉਹ ਅਚੀਵ ਕਰ ਲਿਆ, ਇਸ ਬਿਰਤੀ ਤੋਂ ਛੁੱਟਣਾ ਹੈ। ਮੈਨੂੰ ਸਿੰਪਲੀ ਪੜ੍ਹਨਾ ਹੈ, ਮੇਰੇ ਨੰਬਰ ਜਿਤਨੇ ਪਰਸੈਂਟ ਆਏ ਫਾਈਨ, मैंने किसी को दिखाना नहीं है, मेरे को कोई गोल्ड मेडल नहीं लेना, मेरे को कोई आसमान पे नहीं जाना, मैंने कोई दुनिया को नहीं दिखाना मैं सुपरमैन हूँ, सुपर वुमैन हूँ। ਅੱਜ ਦੇ ਨੌਜਵਾਨ ਬੱਚੇ ਨੂੰ ਕੰਪੀਟੀਸ਼ਨ ਦੀ ਟੈਨਸ਼ਨ ਨਹੀਂ ਸਤਾ ਲਿਆ, ਇਸ ਕਰਕੇ ਉਸਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਮੈਂ ਕੁੱਤਾ ਬਣ ਰਿਹਾ, ਸੱਪ ਬਣ ਰਿਹਾ, ਖੋਤਾ ਬਣ ਰਿਹਾ, ਗਾਂ ਬਣ ਰਿਹਾ, ਵੇਸਵਾ ਬਣ ਰਿਹਾ, ਬਣ ਕੀ ਰਿਹਾ। ਸਾਧ ਸੰਗਤ ਜੀ, ਕੰਪੀਟੀਸ਼ਨ ਦੀ ਇਸ ਬਿਮਾਰੀ ਤੋਂ ਛੁੱਟਣਾ ਹੈ, ਮੇਰੇ ਕੋ ਕੁਝ ਪ੍ਰੂਵ ਨਹੀਂ ਕਰਨਾ। ਤੁਸੀਂ ਸੁਣਿਆ ਜਿਹੜਾ ਬੰਦਾ ਓਲੰਪਿਕ, ਮੈਨੂੰ ਸੌਰੀ ਮੈਂ ਖਿਮਾ ਕਰਨਾ, ਮੈਨੂੰ ਉਹਦਾ ਨਾਂ ਭੁੱਲ ਗਿਆ, ਬੰਦਾ ਓਲੰਪਿਕਸ ਦੇ ਅੰਦਰ, ਓਲੰਪਿਕਸ ਹਰ ਚਾਰ ਸਾਲ ਬਾਅਦ ਹੁੰਦਾ ਹੈ, ਲਗਾਤਾਰ ਹੈਟ੍ਰਿਕ ਕਰ ਲਓ ਤਾਂ ਬਾਰਾਂ ਸਾਲ ਲਗਾਤਾਰ ਤੁਸੀਂ ਗੋਲਡ ਮੈਡਲ ਜਿੱਤਦੇ ਹੋ। ਉਹ ਛੋਟੀ ਜਿਹੀ ਬੋਟ ਹੁੰਦੀ ਨੇ, ਛੋਟੀ ਜਿਹੀ ਕਸ਼ਤੀ ਜਿਹਦੇ 'ਚ ਇੱਕ ਆਦਮੀ ਸਿਰਫ ਬੈਠਾ ਹੁੰਦਾ ਹੈ, ਉਹਦੇ ਨਾਲ ਉਹਨੇ ਆਪਣੇ ਚਾਰੋਂ ਪਾਸੋਂ ਬੰਨਿਆ ਹੁੰਦਾ ਉਹਦੇ ਨਾਲ। ਉਹ ਛੋਟੀ ਜਿਹੀ ਕਸ਼ਤੀ ਦੇ ਵਿੱਚ ਉਹ ਰੇਸ ਲਗਾਉਂਦਾ ਸੀ, competition. He won twice, third time ਬਿਲਕੁਲ ਸਭ ਤੋਂ ਅੱਗੇ, ਐਟਲੀਸਟ ਹੰਡਰਡ ਯਾਰਡਸ ਹੋਰਾਂ ਤੋਂ ਅੱਗੇ, ਔਰ ਬਿਲਕੁਲ ਵਿਨਿੰਗ ਗੋਲ ਦੇ ਨੇੜੇ ਸੀ, ਫਾਈਨਲ ਲਾਈਨ ਦੇ ਕੋਲ। ਇਸ ਦੇ ਪਿੱਛੇ ਜਿਹੜੇ ਆ ਰਹੇ ਸੀ ਕਾਫੀ ਦੂਰ ਸੀ, ਉਸ ਤੋਂ ਥਰਡ ਨੰਬਰ ਤੇ ਹੋਰ ਦੂਰ ਸੀ। ਸਪੋਜ਼ ਪਿੱਛੇ ਵਾਲਾ ਸੌ ਕਦਮ ਦੂਰ ਸੀ, ਉਸ ਤੋਂ ਪਿੱਛੇ ਵਾਲਾ ਡੇਢ ਸੌ ਕਦਮ ਦੂਰ ਸੀ। ਇਹ ਬੜੇ ਆਰਾਮ ਦੇ ਨਾਲ ਆਪਣਾ ਪਾਰ ਕਰ ਸਕਦਾ ਸੀ ਔਰ ਇਹਨੂੰ ਪਤਾ ਸੀ ਉੱਥੇ ਸਾਰੇ ਅਖਬਾਰ ਵਾਲੇ, ਟੀਵੀ ਵਾਲੇ ਬੈਠੇ हैं और मेरे को थर्ड टाइम हैट्रिक का ही इनाम मिलेगा, गोल्ड मेडल, कि मैंने इस कश्ती से, ਮੈਨੂੰ ਉਹਦਾ ਨਾਂ ਟੈਕਨੀਕਲ ਨੇਮ ਭੁੱਲ ਗਿਆ, ਇਹ ਇਸ ਦਾ ਓਲੰਪਿਕ ਵਿੱਚ ਪ੍ਰਾਪਤ ਹੋ ਸਕਦਾ ਸੀ। ਇਹਨੂੰ ਪਤਾ ਸੀ आज मेरा रिकॉर्ड कायम होगा, पूरी दुनिया मेरे को याद रखेगी। ਕੰਪੀਟੀਸ਼ਨ ਹੈ, ਪਰ ਇਹਨੂੰ ਕੰਪੀਟੀਸ਼ਨ ਦੀ ਬਿਮਾਰੀ ਨਹੀਂ ਸੀ। ਪਤਾ ਕੀ ਹੋਇਆ? ਇਹਨੂੰ ਅਚਾਨਕ ਪਾਣੀ 'ਚ ਇੰਜ ਆਵਾਜ਼ ਆਈ ਜਿਸ ਤਰ੍ਹਾਂ ਕੋਈ ਗੜਬੜ ਹੈ। ਪਿੱਛੇ ਮੁੜ ਕੇ ਦੇਖਿਆ, ਦੇਖਿਆ ਜਿਹੜਾ ਸੈਕਿੰਡ ਨੰਬਰ ਤੇ ਬੰਦਾ ਆ ਰਿਹਾ ਸੀ ਨਾ, ਉਹ ਪਾਣੀ ਅੰਦਰ ਉਲਟਾ ਹੋ ਗਿਆ ਸੀ। ਉਲਟਾ ਹੋ ਕੇ ਉਹ ਆਪਣੀ ਯਾਕ ਤੋਂ ਖੋਲ ਨਹੀਂ ਸੀ ਪਾ ਰਿਹਾ, ਆਪਣੇ ਆਪ ਨੂੰ ਸੇਵ ਨਹੀਂ ਸੀ ਕਰ ਪਾ ਰਿਹਾ। ਇਹਨੂੰ ਰਿਅਲਾਈਜ਼ ਹੋਇਆ ਹੀ is in problem. ਬਜਾਏ ਇਸ ਦੇ ਕਿ ਰਿਬਨ ਪਾਰ ਕਰਕੇ ਹੈਟ੍ਰਿਕ ਜਿੱਤਦਾ, ਬਾਰਾਂ ਸਾਲ ਉਹਦੇ ਮੋਨੋਪੋਲੀ ਪੂਰੇ ਵਰਲਡ ਅੰਦਰ ਰਿਕਾਰਡ ਬਣਨਾ ਸੀ, ਔਰ ਉਹਨੇ ਆਪਣਾ ਸਭ ਕੁਝ ਖੋਲਿਆ ਔਰ ਉੱਥੇ ਜਾ ਕੇ ਉਸ ਨੂੰ ਬਚਾਇਆ। ਜਦੋਂ ਉਹਨੇ ਬਚਾਇਆ ਔਰ ਉੱਥੇ ਪਹੁੰਚਿਆ, सारे अखबार वाले, मीडिया वाले उसको पता है क्या बोलते हैं, तुम पागल हो, जो तुम पहुंचने वाले थे, तुमको इनाम मिलना था, तुमको गोल्ड मेडल मिलना था, हैट्रिक होना था, तुमने ये क्या किया, इतना सुंदर चांस मिस कर दिया, पांच कदम की दूरी पर थे।
ਕਹਿੰਦਾ, जब मैंने उसको बचाया ना, उसके बदले में वहां पर जो मेरे को इनाम मिलता और सारी दुनिया में वाह वाह होती, उसके कंपैरिजन में जब मैंने उसको बचाया, उसकी जान बचाई, तो ना उसकी आंखों में जो मैंने देखा है ना, that is much higher than वो वाली पॉपुलैरिटी। ਸਾਧ ਸੰਗਤ ਜੀ, ਕਿਸੇ ਦੀ ਅੱਖ 'ਚ ਝਾਂਕ ਕੇ ਇਸ ਤਰ੍ਹਾਂ ਦੇਖ ਸਕਦੇ ਹੋ? ਕਿਸੇ ਦੀ ਲਾਈਫ ਸੇਵ ਕਰਕੇ, ਕਿਸੇ ਦਾ ਭਲਾ ਕਰਕੇ, ਕਿਸੇ ਦੇ ਨਾਲ ਪਿਆਰ ਕਰਕੇ, ਉਸ ਨੂੰ ਸੁੱਖ ਦੇ ਕੇ ਉਹਦੀਆਂ ਅੱਖਾਂ 'ਚ ਝਾਂਕ ਕੇ ਸਾਨੂੰ ਤਾਂ ਦੇਖਣਾ ਹੀ ਨਹੀਂ ਆਉਂਦਾ। ਅਸੀਂ ਤੇ ਕੰਨ ਵੀ ਬੰਦ ਕੀਤੇ ਹੁੰਦੇ ਆ, ਅੱਖਾਂ ਹੀ ਬੰਦ ਕੀਤੀਆਂ, ਸੁਣਾਈ ਵੀ ਨਹੀਂ ਦਿੰਦਾ, ਜਾਂਦੇ ਹੀ ਨਹੀਂ ਆ। ਰੂਹਲਾ ਟੁੰਡਾ ਅੰਧਲਾ ਕਹਿ ਗੱਲ ਲੱਗੈ ਤਾਏ। ਅਸੀਂ ਤੇ ਚਾਰੋਂ ਪਾਸੇ ਡਿਸਹਾਰਮਨੀ ਕ੍ਰੀਏਟ ਕੀਤੀ ਹੋਈ, ਬਿਲਕੁਲ ਕੁਝ ਸੁਣਨਾ ਹੀ ਨਹੀਂ ਚਾਹੁੰਦੇ, ਕੰਪੀਟੀਸ਼ਨ ਦੀ ਰੇਸ ਵਿੱਚ ਫਸੇ ਹੋਏ ਹਾਂ। ਇਹ ਵੈਰ ਵਿਰੋਧ ਔਰ ਸਾਰੀਆਂ ਗੇਮਾਂ ਤੋਂ ਛੁੱਟ ਸਕਦੇ ਹਾਂ। ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਧ੍ਰੋਹ, ਇਆਹੂੰ ਜੁਗਤ ਬਿਹਾਨੇ ਕਈ ਜਨਮ। मैं वैर की गलियों में जीता था, ये मेरा जन्म मैंने बिताया चौरासी लाख जून का। बैर विरोध, मैं विरोधता करता था, मैं ये जन्म में घूमता था। चौरासी ਲੱਖ ਜੂਨ, ਚੌਰਾਸੀ ਕਰੋੜਾਂ ਜੂਨਾਂ ਚੋਂ ਮੈਂ ਘੁੰਮਦਾ ਹਾਂ ਰੋਜ਼। ਬੈਰ ਵਿਰੋਧ ਕਾਮ ਹਾਥੀ, ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਧ੍ਰੋਹ, ਯਾਹੂ ਜੁਗਤ ਬਿਹਾਨੇ, ਇਸ ਤਰੀਕੇ ਸੇ ਕਈ ਜਨਮ। ਸਾਡੇ ਐਸੇ ਸਮਾਜ ਨੂੰ ਧਿੱਕਾਰ ਹੈ ਜੋ ਕੁੱਤੇ ਨੂੰ ਤਾਂ ਵਧੀਆ ਘਰਾਂ 'ਚ ਵਧੀਆ ਬੈੱਡ ਤੇ ਵਧੀਆ ਭੋਜਨ ਦੇਣ ਦੇ ਯੋਗ ਹੋ ਗਿਆ ਹੈ, ਪਰ ਉਹਨਾਂ ਵਿਚਾਰੇ ਪਛੜੇ ਮਨੁੱਖਾਂ ਨੂੰ ਸੜਕਾਂ ਦੇ ਕਿਨਾਰੇ ਤੇ ਗੰਦਗੀ 'ਚ ਸੌਂਦੇ ਹੋਏ, ਜਿਹੜੇ ਵਿਚਾਰੇ ਕੁੱਤੇ ਦੀ ਜੂਨ ਤੋਂ ਘਟੀਆ ਜੀਵਨ ਜੀ ਰਹੇ ਹਨ, ਉਹ ਸਾਨੂੰ ਕਿਉਂ ਨਹੀਂ ਨਜ਼ਰ ਆਉਂਦੇ? ਸਾਧ ਸੰਗਤ, ਇਹ ਤੇ ਬੜਾ ਥਾਟ ਪ੍ਰੋਵੋਕਿੰਗ ਚੈਪਟਰ ਖੁੱਲ ਗਿਆ।